ਸਤਿ ਸ਼੍ਰੀ ਅਕਾਲ, PRIME PUNJAB TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਝੰਡ। ਭਾਸਕਰ ਸਾਹਿਬ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਅੰਡਰਗਰਾਉਂਡ ਹੋ ਗਏ ਹੋਏ ਨੇ। ਹਾਲਾਂਕਿ ਮੀਡੀਆ ਕਰਮੀਆਂ ਦੇ ਨਾਲ, ਜਿਹੜੇ ਤੁਹਾਡੇ ਵਰਗੇ ਵੱਡੇ ਪੱਤਰਕਾਰ ਨੇ, ਉਹਨਾਂ ਦੇ ਨਾਲ ਰਾਬਤੇ ਦੇ ਵਿੱਚ ਨੇ, ਕਦੀ-ਕਦੀ ਗੱਲਬਾਤ ਵੀ ਕਰ ਲੈਂਦੇ ਨੇ, ਪਰ ਡਰ ਇਹ ਹੈਗਾ ਕਿ ਜਿਸ ਤਰੀਕੇ ਦੇ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਸਲਾਖਾਂ ਦੇ ਪਿੱਛੇ ਕੀਤਾ ਗਿਆ ਹੈ, ਉਸੇ ਤਰੀਕੇ ਦੇ ਨਾਲ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾ ਸਕਦਾ ਹੈ। ਇਹ ਸਰਕਾਰਾਂ ਨੂੰ ਜਦੋਂ ਸੱਤਾ ਦੇ ਵਿੱਚ ਹੁੰਦੀਆਂ ਨੇ ਜਾਂ ਟਾਈਮ ਟਪਾ ਕੇ ਜਦੋਂ ਕੋਈ ਬਿਆਨ ਬੂਨ ਦਿੰਦੇ ਨੇ, ਉਦੋਂ ਹੀ ਇਹਨਾਂ ਲੀਡਰਾਂ ਦਾ ਚੇਤਾ ਆਉਂਦਾ ਹੈ, ਪਹਿਲਾਂ ਕਿਉਂ ਨਹੀਂ ਚੇਤਾ ਆਉਂਦਾ ਭਾਸਕਰ ਸਾਹਿਬ?
ਵੈਸੇ ਅਮਨ ਜੀ, ਜਿਸ ਤਰੀਕੇ ਨਾਲ ਇੱਕ ਵਾਰ ਫੇਰ ਇੱਕ ਵਾਰ ਫੇਰ ਮੈਂ ਇਸ ਕਰਕੇ ਕਹਿ ਰਿਹਾ ਕਿ ਦੋ ਵਾਰ ਆਲਰੇਡੀ ਸੁਖਪਾਲ ਸਿੰਘ ਖਹਿਰਾ ਅਰੈਸਟ ਹੋ ਚੁੱਕੇ ਨੇ। ਇੱਕ ਵਾਰ ਈਡੀ ਨੇ ਅਰੈਸਟ ਕੀਤਾ ਸੀ ਔਰ ਅਠਾਈ ਸਤੰਬਰ ਪਿਛਲੇ ਸਾਲ ਉਹਨਾਂ ਨੂੰ ਵਿਜੀਲੈਂਸ ਨੇ ਵੀ, ਯਾਨੀ PUNJAB ਪੁਲਿਸ ਨੇ ਵੀ ਗ੍ਰਿਫਤਾਰ ਕੀਤਾ ਸੀਗਾ। ਔਰ ਜਦ ਉਹਨਾਂ ਦੀ ਬੇਲ ਹੋਈ, ਜਦੋਂ ਬੇਲ ਹੋਈ ਉਸੇ ਦਿਨ ਉਹਨਾਂ ਦੇ ਖਿਲਾਫ ਇੱਕ ਹੋਰ ਕੇਸ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਫੇਰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਐਤਕੀ ਉਹਨਾਂ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਬਿਕਰਮ ਮਜੀਠੀਆ ਦੀ ਤਰ੍ਹਾਂ ਉਹਨਾਂ ਦੇ ਖਿਲਾਫ ਵੀ ਇੱਕ ਡੀਏ ਦਾ ਕੇਸ ਉਹ ਸਰਕਾਰ ਫਾਈਲ ਕਰ ਸਕਦੀ ਹੈ, ਕਿਉਂਕਿ ਉਹਨਾਂ ਦੇ ਵੀ ਸੂਤਰ ਪੁਲਿਸ ਦੇ ਵਿੱਚ ਵੀ ਹੈਗੇ ਨੇ, ਵਿਜੀਲੈਂਸ ਦੇ ਵਿੱਚ ਵੀ ਹੈਗੇ ਨੇ, ਤੇ ਉਹਨਾਂ ਦੇ ਕੋਲ ਇਹ ਇਨਫੋਰਮੇਸ਼ਨ ਸ਼ਾਇਦ ਵਿਜੀਲੈਂਸ ਦੇ ਉਹਨਾਂ ਦੇ ਆਪਣੇ ਸੂਤਰਾਂ ਤੋਂ ਆਈ ਹੋਏ। ਔਰ ਇਹ ਵੀ ਪਤਾ ਲੱਗਿਆ ਕਿ ਜਦੋਂ ਤੋਂ ਉਹਨਾਂ ਨੂੰ ਇਹ ਖਬਰ ਮਿਲੀ ਹੈ, ਉਹ ਤੇ ਉਹਨਾਂ ਦੇ ਪੁੱਤਰ ਦੋਨੋਂ ਇੱਕ ਤਰੀਕੇ ਨਾਲ ਅੰਡਰਗਰਾਉਂਡ ਹੋ ਗਏ ਨੇ। ਪਰ ਅੰਡਰਗਰਾਉਂਡ ਹੋਣ ਦੇ ਨਾਲ ਨਾਲ ਉਹਨਾਂ ਨੇ ਆਪਣੀ ਹੀ ਪਾਰਟੀ ਨੂੰ ਘੇਰਦੇ ਹੋਏ ਇਹ ਵੀ ਬਿਆਨ ਛੱਡਿਆ ਹੈ ਕਿ ਜਦ ਉਹ ਬਤੌਰ ਐਮਐਲਏ ਅਗਰ ਕਾਂਗਰਸ ਦੇ ਹੈਗੇ ਨੇ, ਪਰ ਉਹਨਾਂ ਦੇ ਖਿਲਾਫ ਜਿਸ ਤਰੀਕੇ ਦੀ ਕਾਰਵਾਈ ਸਰਕਾਰ ਕਰਨਾ ਚਾਹੁੰਦੀ ਹੈ, ਉਹਦੇ ਮਾਮਲੇ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਲੀਡਰ ਉਹਨਾਂ ਦਾ ਸਾਥ ਨਹੀਂ ਦੇ ਰਹੇ। ਜਿਸ ਦਿਨ ਉਹਨਾਂ ਨੇ ਇਹ ਬਿਆਨ ਦਿੱਤਾ, ਉਸ ਦਿਨ ਦੋ ਲੀਡਰਾਂ ਦਾ, ਖਾਸ ਕਰਕੇ ਪ੍ਰਗਟ ਸਿੰਘ ਜਿਹੜੇ ਜਲੰਧਰ ਕੈਂਟ ਤੋਂ ਐਮਐਲਏ ਨੇ ਔਰ ਕਿੱਕੀ ਢਿੱਲੋਂ ਜਿਹੜੇ ਫਰੀਦਕੋਟ ਤੋਂ ਐਮਐਲਏ ਸੀਗੇ, ਉਹਨਾਂ ਨੇ ਉਹਨਾਂ ਦੇ ਪੱਖ 'ਚ ਇੱਕ ਤਰੀਕੇ ਨਾਲ ਇੱਕ ਸਟੇਟਮੈਂਟ ਜੀ ਟਵਿੱਟਰ ਤੇ ਔਰ ਫਿਰ ਸੋਸ਼ਲ ਮੀਡੀਆ ਤੇ ਉਹ ਪੋਸਟ ਕੀਤੀ। ਔਰ ਉਸ ਪੋਸਟ ਨੂੰ ਦਿਖਾਉਂਦੇ ਹੋਏ ਫਿਰ ਇੱਕ ਵਾਰ ਸੁਖਪਾਲ ਸਿੰਘ ਖਹਿਰਾ ਨੇ ਲਿਖਿਆ ਕਿ ਵੀ ਮੇਰੀ ਪਾਰਟੀ ਦੇ ਵੱਡੇ ਲੀਡਰ ਕਿੱਥੇ ਨੇ? ਜੇ ਇੱਕ ਐਮਐਲਏ ਦੇ ਨਾਲ ਸਰਕਾਰ ਕੋਈ ਧੱਕਾ ਕਰ ਰਹੀ ਹੈ, ਉਹਦੇ ਵਿੱਚ ਜੇ ਐਲਓਪੀ ਜਾਂ ਕਾਂਗਰਸ ਦੇ ਪੀਪੀਸੀਸੀ ਪ੍ਰਧਾਨ ਉਹ ਸਾਥ ਨਹੀਂ ਦੇ ਰਹੇ ਮੇਰਾ, ਤੇ ਇਹ ਆਮ ਵਰਕਰ ਦਾ ਕੀ ਸਾਥ ਦੇਣਗੇ? ਉਸ ਤੋਂ ਬਾਅਦ ਝੜੀ ਲੱਗ ਗਈ ਉਹਨਾਂ ਦੇ ਸਮਰਥਨ ਦੇ ਵਿੱਚ। ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਔਰ ਰਾਜਾ ਵੜਿੰਗ ਉਹਨਾਂ ਤੇ ਉਹਨਾਂ ਦੇ ਘਰ ਹੀ ਚਲੇ ਗਏ ਔਰ ਉਹਨਾਂ ਨੂੰ ਪੂਰੀ ਸਪੋਰਟ ਦੇਣ ਦੀ ਕੋਸ਼ਿਸ਼ ਕੀਤੀ। ਔਰ ਇਹ ਵੀ ਕਿਹਾ ਕਿ ਜੇ ਸਰਕਾਰ ਇਦਾਂ ਦਾ ਕੁਝ ਕਰਦੀ ਹੈ ਤੇ ਫਿਰ ਇਹ ਸਰਕਾਰ ਵਾਸਤੇ ਇਹਦੇ ਚੰਗੇ ਕਨਸੀਕੁਐਂਸਸ ਨਹੀਂ ਹੋਣਗੇ। ਹੁਣ ਦੇਖਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਜਿਹੜਾ ਕੇਸ ਕਰਨ ਦਾ ਮਨ ਸਰਕਾਰ ਨੇ ਬਣਾਇਆ ਹੋਇਆ ਹੈ ਜਾਂ ਵਿਜੀਲੈਂਸ ਨੇ ਬਣਾਇਆ ਹੋਇਆ ਹੈ, ਉਸ ਮਾਮਲੇ ਦੇ ਵਿੱਚ ਕਿੰਨਾ ਕੁ ਅੱਗੇ ਵਧਦੀ ਹੈ। ਪਰ ਇੱਕ ਸਪੋਰਟ ਉਹਨਾਂ ਨੂੰ ਉੱਥੋਂ ਵੀ ਮਿਲੀ ਜਿੱਥੋਂ ਉਮੀਦ ਘੱਟ ਸੀਗੀ, ਕਾਰਨ ਕਿ ਜਿਹੜਾ ਗਨੀਵ ਕੌਰ ਮਜੀਠੀਆ, ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ
ਹੂੰ
ਜਿਹੜੇ ਸੁਖਪਾਲ ਸਿੰਘ ਖਹਿਰਾ ਹੈਗੇ ਨੇ, ਉਹਨਾਂ ਨੂੰ ਇਹ ਸਪੋਰਟ ਦਿੱਤੀ।
ਹੂੰ, ਬਿਲਕੁਲ ਭਾਸਕਰ ਸਾਹਿਬ, ਬਾਕੀ ਸਿਆਸਤ ਦੇ ਵਿੱਚ ਤਾਂ ਇਹ ਕਹਿੰਦੇ ਨਾ, ਨਾ ਕੋਈ ਪੱਕਾ ਦੁਸ਼ਮਣ ਤੇ ਨਾ ਕੋਈ ਪੱਕਾ ਦੋਸਤ, ਪਤਾ ਨਹੀਂ ਲੱਗਦੇ ਹਾਂ ਪਰਿਸਥਿਤੀਆਂ ਕਦੋਂ ਚੇਂਜ ਹੋ ਜਾਂਦੀਆਂ ਨੇ। ਬਾਕੀ ਭਾਸਕਰ ਸਾਹਿਬ, ਇੱਕ ਚੀਜ਼ ਹੋਰ ਵੀ ਹੈ, ਦੇਖੋ ਇੱਧਰ ਤਾਂ ਇਹਨਾਂ ਨੇ ਲੀਡਰਾਂ ਨੂੰ ਆਵਾਜ਼ ਮਾਰੀ ਤਾਂ ਚਲੋ ਆ ਗਏ ਕਾਂਗਰਸ ਦੇ ਲੀਡਰ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ। ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਵੀ ਇਹੀ ਡੀ ਡੀਓ ਦਾ ਜਿਹੜਾ ਡਿਸਪ੍ਰੋਪੋਰਸ਼ਨੇਟ ਐਕਟ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ, ਤੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਸੀਗਾ। ਉਦੋਂ ਬਟੂਆ ਬੁਟੂਆ ਵੀ ਕਹਿੰਦੇ ਘਰੇ ਰੱਖ ਗਏ, ਮੈਂ ਕਿਹਾ ਇਹ ਪੈਸੇ ਘਰੇ ਰੱਖ ਕੇ ਜਾਂਦਾ ਹੁੰਦਾ, ਮੈਂ ਨਾਲ ਜੇਬ 'ਚ ਨਹੀਂ ਰੱਖਦਾ। ਤੇ ਉਦੋਂ ਤਾਂ ਵੱਡੀ ਪੱਧਰ ਤੇ ਅਕਾਲੀ ਦਲ ਨੇ ਪ੍ਰੋਟੈਸਟ ਕੀਤਾ, ਤੇ ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਅੰਦਰ ਹੈਗੇ ਨੇ, ਅਕਾਲੀ ਦਲ ਵਾਲੇ ਬਿਆਨ ਤਾਂ ਦੇ ਦਿੰਦੇ ਨੇ, ਪਰ ਕੋਈ ਇਦਾਂ ਦਾ ਕੋਈ ਪ੍ਰੋਟੈਸਟ ਦੇਖਣ ਨੂੰ ਨਹੀਂ ਮਿਲਿਆ ਸਰਕਾਰ ਦੇ ਖਿਲਾਫ।
ਵੈਸੇ ਤੇ ਪਿਛਲੀ ਵਾਰ ਵੀ ਪਿਛਲੀ ਵਾਰ ਵੀ ਜਦ ਬਿਕਰਮ ਸਿੰਘ ਮਜੀਠੀਆ ਐਨਡੀਪੀਐਸ ਦੇ ਕੇਸ ਦੇ ਵਿੱਚ ਗ੍ਰਿਫਤਾਰ ਹੋਏ ਸੀ, ਉਸ ਵਕਤ ਅਕਾਲੀ ਦਲ ਨੇ ਐਲਾਨ ਜ਼ਰੂਰ ਕੀਤਾ ਸੀਗਾ ਕਿ ਅਸੀਂ ਜੇਲ੍ਹ ਦੇ ਬਾਹਰ, ਜਿੱਥੇ ਪਟਿਆਲਾ ਜੇਲ੍ਹ ਦੇ ਵਿੱਚ ਉਹ ਬੰਦ ਸੀਗੇ, ਜੇਲ੍ਹ ਦੇ ਬਾਹਰ ਮੋਰਚਾ ਲਾਵਾਂਗੇ। ਦੋ ਕੁ ਦਿਨ ਉਹ ਤੰਬੂ ਜੇ ਲੱਗੇ ਤੇ ਤੀਜੇ ਦਿਨ ਉਹ ਤੰਬੂ ਉਖੜ ਗਏ। ਔਰ ਬਿਕਰਮ ਸਿੰਘ ਮਜੀਠੀਆ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਰਿਸ਼ਤੇਦਾਰ ਵੀ ਨੇ ਆਪਸ ਵਿੱਚ, ਉਹਨਾਂ ਦੀ ਨਾਰਾਜ਼ਗੀ ਵੀ ਸ਼ਾਇਦ ਇਸ ਕਰਕੇ ਸੀ। ਔਰ ਜਦੋਂ ਸਾਢੇ ਪੰਜ ਮਹੀਨੇ ਬਾਅਦ ਉਹ ਜੇਲ੍ਹ ਤੋਂ ਬਾਹਰ ਆਏ ਸੀ, ਤੁਹਾਨੂੰ ਯਾਦ ਹੋਏਗਾ ਉੱਥੇ ਅਕਾਲੀ ਦਲ ਦੇ ਵੱਡੇ ਲੀਡਰ ਉੱਥੋਂ ਨਦਾਰਤ ਸੀਗੇ ਔਰ ਬਿਕਰਮ ਸਿੰਘ ਮਜੀਠੀਆ ਦੇ ਖਾਸਮ ਖਾਸ ਯੂਥ ਲੀਡਰ ਉਹ ਉਹਨਾਂ ਨੂੰ ਜੇਲ੍ਹ ਤੋਂ ਰਿਸੀਵ ਕਰਨ ਆਏ ਸੀ। ਔਰ ਉਸ ਤੋਂ ਬਾਅਦ ਵੀ ਕਈ ਦਿਨਾਂ ਤੱਕ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਇੱਕ ਫਰੇਮ ਦੇ ਵਿੱਚ ਨਹੀਂ ਨਜ਼ਰ ਆਏ ਸੀਗੇ। ਔਰ ਐਤਕੀ ਵੀ ਐਤਕੀ ਵੀ ਭਾਵੇਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉਹਨਾਂ ਦੀ ਅਰੈਸਟ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਜ਼ਰੂਰ ਕੀਤੀ ਸੀ ਕਿ ਇੱਕ ਵੀ ਪੈਸੇ ਦੀ ਇਲੀਗਲ ਟ੍ਰਾਂਜੈਕਸ਼ਨ ਉਹਨਾਂ ਦੇ ਅਕਾਊਂਟ ਵਿੱਚ ਨਹੀਂ ਹੈ, ਪਰ ਜੇ ਕਹੀਏ ਕਿ ਵੀ ਅਕਾਲੀ ਦਲ ਨੇ ਕੋਈ ਪ੍ਰੋਟੈਸਟ ਕੀਤਾ ਹੋਏ ਜਾਂ ਫਿਰ ਉਹ ਇੱਕ ਕੰਟੀਨਿਊਡ ਸਪੋਰਟ ਦੇ ਨਾਲ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਜ਼ਰ ਆਉਣ, ਐਦਾਂ ਦੀ ਗੱਲ ਬਿਲਕੁਲ ਵੀ ਨਹੀਂ ਦੇਖੀ ਗਈ। ਔਰ ਹੋ ਸਕਦਾ ਹੈ ਜਦੋਂ ਜੇਲ੍ਹ ਤੋਂ ਬਾਹਰ ਆਉਣ ਤੇ ਇਸ ਗੱਲ ਦੀ ਨਾਰਾਜ਼ਗੀ ਵੀ ਉਹ ਰੱਖਣ ਆਪਣੇ ਜੀਜਾ ਜੀ ਤੋਂ, ਯਾਨੀ ਸੁਖਬੀਰ ਸਿੰਘ ਬਾਦਲ ਤੋਂ। ਪਰ ਦੇਖੋ, ਪੋਲਿਟਿਕਸ ਦੇ ਵਿੱਚ ਨਾ ਜਦ ਜਿਹਦਾ ਝੰਡਾ ਥੱਲੇ ਜਾ ਰਿਹਾ ਹੁੰਦਾ ਨਾ, ਫਿਰ ਉਹਦੇ ਨਾਲ ਬਹੁਤ ਬੰਦੇ ਘੱਟ ਨਜ਼ਰ ਆਉਂਦੇ ਨੇ। ਹੋ ਸਕਦਾ ਹੈ ਬਿਕਰਮ ਸਿੰਘ ਮਜੀਠੀਆ ਦੀ ਮੁਸ਼ਕਿਲਾਂ ਜਦ ਵੱਧ ਰਹੀਆਂ ਤੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵੀ ਇਸ ਗੱਲ ਦਾ ਖਦਸ਼ਾ ਹੋਏ ਕਿ ਵੀ ਕਿਤੇ ਇਹ ਅੱਗ ਉਹਨਾਂ ਦੀ ਤਰਫ ਨਾ ਆ ਜਾਏ। ਔਰ ਤੁਹਾਨੂੰ ਯਾਦ ਹੋਏਗਾ ਜਦ ਵੱਡੇ ਬਾਦਲ ਸਾਹਿਬ ਜਿੰਦਾ ਸੀ ਨਾ, ਜਲੰਧਰ ਦੇ ਵਿੱਚ ਇੱਕ ਫੰਕਸ਼ਨ ਸੀਗਾ, ਉਸ ਫੰਕਸ਼ਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਐ ਪਿੱਛੇ ਖੜੇ ਸੀਗੇ ਤੇ ਬਿਕਰਮ ਸਿੰਘ ਮਜੀਠੀਆ ਨੂੰ ਅੱਗੇ ਕਰਕੇ ਇਹ ਗੱਲ ਕਹੀ ਵੀ ਕਾਕਾ ਜੀ, ਤੁਸੀਂ ਕਦੀ ਜੇਲ੍ਹ ਗਏ ਹੋ? ਤੇ ਹੁਣ ਉਹ ਬਿਕਰਮ ਸਿੰਘ ਮਜੀਠੀਆ ਹੱਸਣ ਲੱਗ ਗਏ ਤੇ ਫਿਰ ਉਹ ਕਹਿੰਦੇ ਜੀ ਵੀ ਤੁਹਾਨੂੰ ਤੇ ਪੱਕੀਆਂ ਪਕਾਈਆਂ ਮਿਲੀਆਂ, ਯਾਨੀ ਪਹਿਲੀ ਵਾਰ ਤੁਸੀਂ ਐਮਐਲਏ ਬਣੇ ਤੇ ਮੰਤਰੀ ਬਣ ਗਏ, ਤੁਸੀਂ ਤੇ ਪਰਿਵਾਰ ਦੇ ਬੰਦੇ ਹੋ, ਲੇਕਿਨ ਕਦੀ ਜੇਲ੍ਹ ਜਾਣਾ ਪਏ ਨਾ।
ਹੂੰ
ਔਰ ਫਿਰ ਆਪਣੇ ਜੇਲ੍ਹ ਜਾਣ ਦੀ ਗੱਲਾਂ ਉਹਨਾਂ ਨੇ ਦੱਸੀ। ਔਰ ਇਹ ਵੀ ਮੰਨਿਆ ਜਾਂਦਾ ਹੈ ਅਕਾਲੀ ਦਲ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਦੇ ਵਿੱਚ ਜਿਹੜੀ ਦੂਰੀਆਂ ਆਈਆਂ ਨਾ, ਉਹਦੇ ਪਿੱਛੇ ਵੱਡੇ ਬਾਦਲ ਸਾਹਿਬ ਦੀ, ਹੁਣ ਕੋਈ ਵੀ ਪਿਓ ਹੋਏ ਉਹ ਆਪਣੇ ਪੁੱਤਰ ਨੂੰ ਸਮਝਾ ਕੇ ਰੱਖਦਾ ਵੀ ਕਾਕਾ ਇਹ ਤੋਂ ਬਚ ਕੇ ਰਹੀਂ, ਉਹ ਤੋਂ ਬਚ ਕੇ ਰਹੇ। ਹੋ ਸਕਦਾ ਬਾਦਲ ਸਾਹਿਬ ਜਾਣ ਤੋਂ ਪਹਿਲੇ ਸੁਖਬੀਰ ਸਿੰਘ ਬਾਦਲ ਨੂੰ ਕੰਨ 'ਚ ਕੋਈ ਫੂਕ ਮਾਰ ਗਏ ਨੇ ਕਿ ਵੀ ਕਾਕਾ ਇਹ ਤੋਂ ਬਚ ਕੇ ਰਹੀਂ, ਤੇ ਹੋ ਸਕਦਾ ਇਸ ਕਰਕੇ ਹੀ ਉਹ ਬਿਕਰਮ ਸਿੰਘ ਮਜੀਠੀਆ ਤੋਂ ਬਚ ਕੇ ਰਹਿ ਰਹੇ ਹੋਣ।
ਹੂੰ ਭਾਸਕਰ ਸਾਹਿਬ, ਤੁਸੀਂ ਬਾਹਰ ਆਉਣ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ, ਸਤਾਈ ਦੀ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ, ਕਿ ਬਾਹਰ ਆ ਜਾਣਗੇ ਕਿ ਉਹੀ ਜ਼ਮਾਨਤ ਲਾਉਣੀ ਪਊਗੀ ਜਿਸ ਤਰੀਕੇ ਦੇ ਨਾਲ ਬਾਈ ਦੇ ਵਿੱਚ ਲਾਈ ਸੀ ਕਿ ਬਿਕਰਮ ਸਿੰਘ ਮਜੀਠੀਆ ਨੇ ਇਲੈਕਸ਼ਨ ਲੜਨੀ ਆ ਤੇ ਇਹਨੂੰ ਜਿਹੜੀ ਆ ਇਹਨਾਂ ਨੂੰ ਪਰੋਲ ਦਿੱਤੀ ਜਾਵੇ ਜਾਂ ਜ਼ਮਾਨਤ ਦਿੱਤੀ ਜਾਵੇ?
ਦੇਖੋ, ਵੈਸੇ ਤੇ ਅਮਨ ਜੀ, ਡੀਏ ਦੇ ਕੇਸ ਵਿੱਚ, ਡਿਸਪ੍ਰੋਪੋਰਸ਼ਨੇਟ ਆਫ ਐਸੈਟ ਦੇ ਕੇਸ ਦੇ ਵਿੱਚ ਬਹੁਤੀ ਦੇਰ ਤੱਕ ਕੋਈ ਹਜੇ ਤੱਕ ਪੋਲੀਟੀਸ਼ੀਅਨ ਅੰਦਰ ਨਹੀਂ ਰਿਹਾ ਔਰ ਐਦਾਂ ਦਾ ਕੇਸ ਇੱਕ ਵੀ ਨਹੀਂ ਹੈਗਾ ਜਿਹਦੇ ਵਿੱਚ ਕਿਸੇ ਦੀ ਜ਼ਮਾਨਤ ਹੀ ਨਾ ਹੋਈ ਹੋਵੇ। ਕਨਵਿਕਸ਼ਨ ਰੇਟ ਤੇ ਲਗਭਗ ਜ਼ੀਰੋ ਹੈ। ਹੁਣ ਇਦਾਂ ਦੇ ਹਾਲਾਤ ਦੇ ਵਿੱਚ ਅਸੀਂ ਜਦ ਪਾਸਟ ਹਿਸਟਰੀ ਦੇਖਦੇ ਹਾਂ ਨਾ, ਤੇ ਉਹਦੇ ਵਿੱਚ ਜਿਹੜੇ ਐਨਡੀਪੀਐਸ ਦੇ ਵਿੱਚ ਬੇਲ ਹੋਣੀ ਮੁਸ਼ਕਿਲ ਹੁੰਦੀ ਹੈ, ਉਸ ਕੇਸ ਦੇ ਵਿੱਚ ਅਗਰ ਬਿਕਰਮ ਸਿੰਘ ਮਜੀਠੀਆ ਦੀ ਬੇਲ ਹੋ ਗਈ ਤੇ ਡਿਸਪ੍ਰੋਪੋਰਸ਼ਨੇਟ ਆਫ ਐਸੈਟ ਦੇ ਕੇਸ ਦੇ ਵਿੱਚ ਵੀ ਬੇਲ ਹੋ ਸਕਦੀ ਹੈ। ਪਰ ਉਹ ਕਦੋਂ ਹੁੰਦੀ ਹੈ? ਕਿਉਂਕਿ ਸਰਕਾਰ ਜਾਂ ਵਿਜੀਲੈਂਸ ਜਦ ਕਦੀ ਬੇਲ ਹੋਣ ਦੀ ਸੰਭਾਵਨਾ ਵੱਧਦੀ ਹੈ ਤੇ ਐਦਾਂ ਦੇ ਜਿਹੜੇ ਟਾਰਗੇਟ ਤੇ ਹੁੰਦੇ ਆ ਨਾ, ਉਹਨਾਂ ਦੇ ਖਿਲਾਫ ਇੱਕ ਹੋਰ ਕੇਸ ਕਰ ਦਿੰਦੀ ਹੈ। ਵੈਸੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਵੀ ਇੱਕ ਹੋਰ ਕੇਸ ਕੀਤਾ ਹੋਇਆ ਹੈ, ਜਿਹਦੇ ਵਿੱਚ ਹਾਈ ਕੋਰਟ ਨੇ ਸਰਕਾਰ ਨੂੰ ਇੱਕ ਨੋਟਿਸ ਦਿੱਤਾ ਹੋਇਆ ਹੈ ਕਿ ਜਿਹੜਾ ਉਹਨਾਂ ਨੇ ਸਰਕਾਰੀ ਕੰਮਕਾਜ ਦੇ ਮਾਮਲੇ ਦੇ ਵਿੱਚ ਪੱਚੀ ਜੂਨ ਨੂੰ ਜਦ ਵਿਜੀਲੈਂਸ ਦੇ ਅਧਿਕਾਰੀ ਉਹਨਾਂ ਦੇ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਅਰੈਸਟ ਕਰਨ ਗਏ ਸੀ ਨਾ, ਉਹਦੇ ਵਿੱਚ ਖਲਲ ਪਾਇਆ ਸੀ, ਉਹਨਾਂ ਨੂੰ ਰੋਕਣ ਤੋਂ ਸਰਕਾਰੀ ਕੰਮ ਦੇ ਵਿੱਚ ਬਾਧਾ ਪਾਈ ਸੀ। ਉਹਦਾ ਕੇਸ ਆਲਰੇਡੀ ਬਿਕਰਮ ਸਿੰਘ ਮਜੀਠੀਆ ਔਰ ਉਹਨਾਂ ਦੇ ਸਪੋਰਟਰਾਂ ਦੇ ਖਿਲਾਫ ਹੋ ਰੱਖਿਆ ਹੈ। ਉਹਦੇ ਵਿੱਚ ਵੀ ਬਿਕਰਮ ਸਿੰਘ ਮਜੀਠੀਆ ਨੂੰ ਹਜੇ ਤੱਕ ਰਾਹਤ ਨਹੀਂ ਮਿਲੀ, ਸਰਕਾਰ ਨੂੰ ਨੋਟਿਸ ਜ਼ਰੂਰ ਹੋਇਆ।
ਹੂੰ ਬਿਲਕੁਲ। ਪਰ ਦੂਜੇ ਪਾਸੇ ਭਾਸਕਰ ਸਾਹਿਬ, ਆਪਾਂ ਗੱਲ ਕਰਨੀ ਹੈ ਰਮਨ ਅਰੋੜਾ ਦੀ, ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਜਿਹੜੇ ਤਾਂ ਹਜੇ ਰਪੋਸ਼ ਹੈਗੇ ਨੇ, ਹਜੇ ਤਾਂ ਭੱਜੇ ਹੈਗੇ ਨੇ, ਪੁਲਿਸ ਗ੍ਰਿਫਤਾਰ ਨਹੀਂ ਕਰ ਸਕੀ, ਔਰ ਉਹਨਾਂ ਦੇ ਵੱਲੋਂ ਵੱਡੇ ਸਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਉੱਪਰ ਖੜੇ ਕੀਤੇ ਗਏ, BHAGWANT MANN ਤੇ ਵੀ ਖੜੇ ਕੀਤੇ ਗਏ, ਦਿੱਲੀ ਦੀ ਦਿੱਲੀ ਦੀ ਲੀਡਰਸ਼ਿਪ ਦੇ ਉੱਪਰ ਵੀ ਖੜੇ ਕੀਤੇ ਗਏ, ਤੇ ਰਮਨ ਅਰੋੜਾ ਅੰਦਰ ਧੱਕੇ ਸੀਗੇ ਜਿਸ ਤਰੀਕੇ ਦੇ ਨਾਲ, ਤੇ ਹੁਣ ਉਹਨਾਂ ਨੂੰ ਮਿਲ ਗਈ ਹੈ ਜ਼ਮਾਨਤ। ਲੱਗਦਾ ਹੈ ਕਿ ਤੁਹਾਨੂੰ ਰਮਨ ਅਰੋੜਾ ਵੀ ਬੋਲਣਗੇ ਫਿਰ ਆਮ ਆਦਮੀ ਪਾਰਟੀ ਦੇ ਖਿਲਾਫ ਬਾਹਰ ਆ ਕੇ?
ਦੇਖੋ, ਲੱਗਦਾ ਨਹੀਂ। ਐਦਾਂ ਦੇ ਕੇਸ ਦੇ ਵਿੱਚ ਨਾ ਜਿਹਦੇ ਕੋਲ ਵੀ, ਕਿਉਂਕਿ ਮੈਂ ਤੁਹਾਡੇ ਹੀ ਪ੍ਰੋਗਰਾਮ ਦੇ ਵਿੱਚ ਪਹਿਲੇ ਵੀ ਇੱਕ ਗੱਲ ਕਹੀ ਸੀ ਕਿ ਮੇਰੀ ਇੱਕ ਵਿਅਕਤੀ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਲੀਡਰ ਹੈ, ਕੁਝ ਦਿਨ ਪਹਿਲੇ ਇਹ ਅਫਵਾਹ ਫੈਲੀ ਕਿ ਰਮਨ ਅਰੋੜਾ ਨੇ ਵਿਧਾਇਕੀ ਤੋਂ ਰਿਜ਼ਾਈਨ ਦੇ ਦਿੱਤਾ। ਇਸ ਗੱਲ ਨੂੰ ਪਤਾ ਕਰਨ ਵਾਸਤੇ ਮੈਂ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਵੀ ਤੇ ਉਹ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨਾਲ ਵੀ ਗੱਲ ਕੀਤੀ। ਉਸ ਵੱਡੇ ਲੀਡਰ ਨੇ ਨਾ ਨਾ ਦੱਸਣ ਦੀ ਸ਼ਰਤ ਦੇ ਉੱਤੇ ਮੈਨੂੰ ਇਹ ਜ਼ਰੂਰ ਦੱਸਿਆ ਕਿ ਵੀ ਸਮਾਨ ਉਹਦੇ ਕੋਲ ਵੀ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦੇ ਖਿਲਾਫ ਬਹੁਤ ਹੈ ਤੇ ਆਮ ਆਦਮੀ ਪਾਰਟੀ ਕੋਲ ਵੀ ਸਮਾਨ, ਸਮਾਨ ਦਾ ਮਤਲਬ ਤੁਸੀਂ ਸਮਝਦੇ ਹੋ ਨਾ ਕਿ ਸਮਾਨ ਉਹ ਜਿਹੜਾ ਆਮ ਆਦਮੀ ਪਾਰਟੀ ਕੋਲ ਵੀ ਕਾਫੀ ਜ਼ਿਆਦਾ ਹੈਗਾ ਰਮਨ ਅਰੋੜਾ ਦੇ ਖਿਲਾਫ।
ਹੂੰ
ਤੇ ਫਿਰ ਐਦਾਂ ਦੇ ਮਾਮਲੇ ਦੇ ਵਿੱਚ ਜਦ ਤੁਹਾਡੇ ਕੋਲ ਵੀ ਜ਼ਿਆਦਾ ਸਮਾਨ ਤੇ ਮੇਰੇ ਕੋਲ ਵੀ ਜ਼ਿਆਦਾ ਸਮਾਨ, ਤੇ ਸਮਾਨ ਤੋਂ ਸਮਾਨ ਟਕਰਾ ਕੇ ਨਾ ਫਿਰ ਸਮਝੌਤਿਆਂ ਵੱਲ ਗੱਲ ਤੁਰਦੀ ਹੈ। ਔਰ ਅੱਜ ਜਿਹੜੀ ਬੇਲ ਹੋਈ ਹੈ ਉਹ ਕਿਸੇ ਸਮਝੌਤੇ ਦੇ ਤਹਿਤ ਤੇ ਨਹੀਂ ਹੋਈ, ਕਿਉਂਕਿ ਲੋਕਲ ਅਖਬਾਰਾਂ ਦੇ ਵਿੱਚ ਕੁਝ ਐਦਾਂ ਦੀ ਖਬਰਾਂ ਨਸ਼ਰ ਹੋਈਆਂ ਕਿ ਜਲੰਧਰ ਸੈਂਟਰਲ ਦੀ ਰਾਜਨੀਤੀ ਦੇ ਵਿੱਚ ਆਉਣ ਵਾਲਾ ਵੱਡਾ ਤੂਫਾਨ, ਔਰ ਨਿਤਿਨ ਕੋਹਲੀ, ਜਿਨ੍ਹਾਂ ਨੂੰ ਹਲਕਾ ਇੰਚਾਰਜ ਬਣਾਇਆ ਗਿਆ ਸੀ ਜਦ ਰਮਨ ਅਰੋੜਾ ਨੂੰ ਵਿਜੀਲੈਂਸ ਨੇ ਫੜਿਆ ਸੀਗਾ, ਤੇ ਉਹਨਾਂ ਦੀ ਵੀ ਕੁਰਸੀ ਖਤਰੇ 'ਚ ਹੈ, ਯਾਨੀ ਹਲਕਾ ਇੰਚਾਰਜ ਵੀ ਖਤਰੇ 'ਚ ਹੈ। ਹੁਣ ਇਹ ਸਾਰੀ ਗੱਲਾਂ ਦਾ ਜਦ ਤੱਕ ਕੋਈ ਮਾਇਨੇ ਨਹੀਂ ਹੁੰਦਾ ਜਦ ਤੱਕ ਇਹ ਚੀਜ਼ਾਂ ਵਾਪਰ ਨਾ ਜਾਣ। ਪਰ ਰਮਨ ਅਰੋੜਾ ਉਹਨਾਂ ਦਾ ਬਾਹਰ ਆਣਾ, ਬਾਹਰ ਆ ਕੇ ਹੋ ਸਕਦਾ ਉਹ ਵਿਜੀਲੈਂਸ ਦੇ ਖਿਲਾਫ ਕੁਝ ਹੋਰ ਕਾਰਵਾਈ ਕਰਨ। ਇਹ ਵੀ ਪੋਸਿਬਿਲਿਟੀ ਹੈ ਕਿ ਜਦੋਂ ਇਹ ਬਾਹਰ ਅਜੇ ਤੱਕ ਤੇ ਨਹੀਂ ਆਏ, ਹੁਣ ਹੋ ਸਕਦਾ ਦੇਰ ਸ਼ਾਮ ਨਾਲ ਆ ਵੀ ਗਏ ਹੋਣ।
ਹੂੰ
ਜਦ ਇਹ ਬਾਹਰ ਆਣਗੇ, ਇਸ ਗੱਲ ਦੇ ਵੀ ਖਦਸ਼ਾ ਹੈਗੀ ਹੈ ਕਿ ਇੱਕ ਹੋਰ ਕੇਸ ਰਮਨ ਅਰੋੜਾ ਦੇ ਉੱਤੇ ਪਾਇਆ ਜਾ ਸਕਦਾ ਹੈ। ਹਜੇ ਤੱਕ ਪਾਇਆ ਕਿ ਨਹੀਂ ਪਾਇਆ, ਮੈਂ ਹੁਣੇ ਪ੍ਰੋਗਰਾਮ ਜਦ ਅਸੀਂ ਖਤਮ ਕਰਾਂਗੇ, ਮੈਂ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਵੀ ਕੋਈ ਇੱਦਾਂ ਦੀ ਹੈ ਚੀਜ਼ ਹੈਗੀ ਹੈ ਕਿ ਕੋਈ ਹੋਰ ਕੇਸ ਵੀ ਦਿੱਤਾ ਗਿਆ ਹੋਵੇ। ਔਰ ਜਦ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਕੋਈ ਵੱਡੀ ਗੱਲ ਨਹੀਂ, ਇੱਕ ਹੋਰ ਕੇਸ ਰਮਨ ਅਰੋੜਾ ਦੇ ਖਿਲਾਫ ਹੋ ਚੁੱਕਿਆ ਹੋਵੇ।
ਹੂੰ ਬਿਲਕੁਲ ਜੀ। ਬਾਕੀ ਸਮਾਨ ਸਮੂਨ ਦੀ ਤੁਸੀਂ ਗੱਲ ਕਰ ਰਹੇ ਸੀਗੇ, ਤੁਸੀਂ ਕਰੋ ਸਿਆਸਤ, ਸਿਆਸਤਦਾਨਾਂ ਲੋਕ ਪੈਣ ਢੱਠੇ ਖੂਹ ਦੇ ਵਿੱਚ, ਤੁਸੀਂ ਕੀ ਲੈਣਾ ਦੇਣਾ। ਸਾਢੇ ਤਿੰਨ ਸਾਲ ਨਿਕਲ ਗਏ ਇਦਾਂ ਹੀ ਹਵਾ ਦੇ ਵਿੱਚ ਹੀ ਗੱਲਾਂ ਕਰ ਕੁਰ ਕੇ, ਰਹਿ ਗਿਆ ਡੇਢ ਕੁ ਸਾਲ, ਜੇਕਰ ਤਾਂ ਕੁਝ ਕਰ ਦੇਣਗੇ ਮੁੱਖ ਮੰਤਰੀ PUNJAB BHAGWANT Singh MANN ਤਾਂ ਠੀਕ ਹੈ, ਨਹੀਂ ਤੇ ਫਿਰ ਭਾਈ ਕੰਧ ਤੇ ਲਿਖਿਆ ਪੜ੍ਹ ਲੈਣ, ਜਿਸ ਤਰੀਕੇ ਦੇ ਨਾਲ ਕਾਂਗਰਸੀਆਂ ਨੇ ਅਕਾਲੀਆਂ ਨੇ ਪੜ੍ਹਿਆ ਹੈਗਾ। ਉਂਝ ਭਾਸਕਰ ਸਾਹਿਬ, ਹੜ੍ਹਾਂ ਦੀ ਸਥਿਤੀ ਬਾਰੇ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਸਰਕਾਰ ਦੀ ਫਜ਼ੀਹਤ ਹੋਈ ਹੈ, ਜਿਸ ਤਰੀਕੇ ਦੇ ਨਾਲ ਲੋਕ ਪਰੇਸ਼ਾਨ ਹੈਗੇ ਨੇ, ਮੁੱਖ ਮੰਤਰੀ ਸਾਹਿਬ ਹਾਲਾਂਕਿ ਪੱਤਰਕਾਰ ਵਾਰਤਾ ਤਾਂ ਕਰ ਰਹੇ ਹੈਗੇ ਨੇ, ਪਰ ਇਲਜ਼ਾਮ ਤਰਾਸ਼ੀਆਂ ਦੇ ਨਾਲ ਬਾਈ ਜੀ ਕੀ ਹੁੰਦਾ ਹੈਗਾ? ਕੇਂਦਰ ਨੂੰ ਜਿੰਨਾ ਮਰਜ਼ੀ ਘਸੀਟੀ ਜਾਓ, ਜ਼ਮੀਨੀ ਪੱਧਰ ਤੇ ਜੇ ਕੁਝ ਕਰਕੇ ਦਿਖਾਓਗੇ ਤਾਂ ਸ਼ਾਇਦ ਕੁਝ ਵੱਟਿਆ ਜਾਵੇ, ਜਾਂ ਲੋਕਾਂ ਦੀ ਸਾਰ ਜੇਕਰ ਨਹੀਂ ਲਓਗੇ ਤੇ ਫਿਰ ਲੋਕ ਤਾਂ ਫਿਰ ਸੁਣਾ ਦੇਣਗੇ ਭਾਈ, ਸਤਾਈ ਦੇ ਵਿੱਚ ਵਿਖਾ ਦੇਣਗੇ ਬਾਹਰ ਦਾ ਰਸਤਾ।
ਦੇਖੋ, ਮੁੱਖ ਮੰਤਰੀ BHAGWANT MANN ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਬੈਕ ਟੂ ਬੈਕ ਤਕਰੀਬਨ ਡੇਲੀ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਕੁਝ ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ, ਖਾਸ ਕਰਕੇ ਹੜ੍ਹਾਂ ਤੋਂ ਬਾਅਦ ਜਿਹੜੀ ਬਿਮਾਰੀਆਂ ਫੈਲ ਰਹੀਆਂ ਜਾਂ ਫਿਰ ਉੱਥੇ ਲੋਕਾਂ ਨੂੰ ਕੰਪਨਸੇਸ਼ਨ ਦੇਣਾ ਹੈ, ਉਹਦੇ ਵਾਸਤੇ ਇੱਕ ਤਰਤੀਬ ਜਿਹੀ ਬਣਾਉਣ ਦੀ ਕੋਸ਼ਿਸ਼ ਤੇ ਕੀਤੀ ਹੈ। ਔਰ ਇੱਕ ਜਿਹੜਾ ਇੱਕ ਫੰਡ ਰੇਜ਼ ਕੀਤਾ ਜਿਹੜਾ ਨਵਾਂ ਰੰਗਲਾ PUNJAB ਫੰਡ, ਉਸ ਫੰਡ ਦੇ ਵਿੱਚ ਉਹਨਾਂ ਨੇ ਬਕਾਇਦਾ ਆਪਣੀ ਵੀਡੀਓ ਪਾ ਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਫੰਡ ਰੰਗਲਾ PUNJAB ਫੰਡ ਦੇ ਵਿੱਚ ਦਿੱਤਾ ਜਾਏ ਤਾਂ ਕਿ ਹੜ੍ਹਾਂ ਤੋਂ ਪੀੜਿਤ ਲੋਕਾਂ ਦੀ ਮਦਦ ਕੀਤੀ ਜਾਏ। ਵੈਸੇ ਇਸ ਫੰਡ ਦਾ ਜਦ ਜ਼ਿਕਰ ਹੋ ਰਿਹਾ ਸੀ ਨਾ, ਤਦ ਸਾਨੂੰ ਵੀ ਯਾਦ ਆ ਰਿਹਾ ਸੀਗਾ ਕਿ ਕੋਵਿਡ ਦੇ time prime minister Narendra Modi ਉਹਨਾਂ ਨੇ ਵੀ ਪੀਐਮ ਕੇਅਰਸ ਫੰਡ ਇੱਕ ਜਾਰੀ ਕੀਤਾ ਸੀਗਾ ਔਰ ਜਿਹੜੀ ਉਹ ਵੈਕਸੀਨ ਉਹਨਾਂ ਦਿਨਾਂ ਦੇ ਵਿੱਚ ਫ੍ਰੀ ਲਾਈ ਸੀ ਨਾ, ਉਹ ਮੇਰੇ ਖਿਆਲ ਨਾਲ ਹਜ਼ਾਰਾਂ ਕਰੋੜ ਦੀ ਸੀਗੀ। ਔਰ ਬਾਅਦ ਚੋਂ ਇਹ ਪਤਾ ਲੱਗਿਆ ਵੀ ਪੀਐਮ ਕੇਅਰਸ ਫੰਡ ਜਿਹੜਾ ਕੋਵਿਡ ਦੇ ਨਾਂ ਦੇ ਉੱਤੇ ਬਣਾਇਆ ਗਿਆ ਸੀ, ਜਿਹਦਾ ਬਿਊਰਾ ਕਦੀ ਵੀ ਪ੍ਰਾਈਮ ਮਿਨਿਸਟਰ ਆਫਿਸ ਤੋਂ ਨਹੀਂ ਦਿੱਤਾ ਗਿਆ, ਉਸ ਪੈਸੇ ਨੂੰ ਖਰਚਣ ਦੀ ਬਜਾਏ ਉਹ ਪੈਸੇ ਵਰਲਡ ਬੈਂਕ ਤੋਂ ਲੋਨ ਦੇ ਰਾਹੀਂ ਦਿੱਤੇ ਗਏ ਸੀ, ਅਦਾ ਕੀਤੇ ਗਏ ਸੀ। ਹੁਣ ਦੇਖੋ ਨਾ, ਤੁਸੀਂ ਅਗਰ ਪੀਐਮ ਕੇਅਰਸ ਫੰਡ ਜਾਂ ਫਿਰ ਇਹ ਰੰਗਲਾ PUNJAB ਫੰਡ ਜਾਰੀ ਕਰ ਰਹੇ ਹੋ, ਬਣਾ ਰਹੇ ਹੋ ਔਰ ਹੜ੍ਹਾਂ ਦੇ ਨਾਂ ਦੇ ਉੱਤੇ ਲੋਕਾਂ ਤੋਂ ਪੈਸਾ ਲੈ ਰਹੇ ਹੋ, ਪਰ ਵੈਸੇ PUNJAB ਦੀ ਸਥਿਤੀ ਦੂਜੀ ਹੈ।
ਰੰਗਲਾ PUNJAB ਫੰਡ ਦੇ ਬਾਰੇ ਚ ਰੰਗਲਾ PUNJAB ਇੱਕ ਸੁਸਾਇਟੀ ਬਣਾਈ ਗਈ ਹੈ, ਉਹ ਸੁਸਾਇਟੀ ਇਸ ਫੰਡ ਨੂੰ ਰਨ ਕਰੇਗੀ ਔਰ ਮੁੱਖ ਮੰਤਰੀ ਦਾ ਦਾਅਵਾ ਹੈ ਕਿ ਪਾਈ ਪਾਈ ਦਾ ਹਿਸਾਬ ਵੈਬਸਾਈਟ ਦੇ ਉੱਤੇ ਰੋਜ਼ ਦਿੱਤਾ ਜਾਏਗਾ। ਜਦ ਇਸ ਪਾਈ ਪਾਈ ਦੇ ਹਿਸਾਬ ਦੇਣ ਦੀ ਗੱਲ ਉਹ ਕਰ ਰਹੇ ਹਨ, ਉਸ ਵਕਤ ਇੱਕ ਗੱਲ ਹੋਰ ਵੀ ਆਉਂਦੀ ਹੈ ਕਿ ਇਹੀ ਆਮ ਆਦਮੀ ਪਾਰਟੀ ਸੀ ਜਦੋਂ ਇਹਨਾਂ ਨੇ ਆਪਣੀ ਪਾਰਟੀ ਨੂੰ ਮਿਲੀ ਹੋਈ ਡੋਨੇਸ਼ਨ ਦਾ ਹਿਸਾਬ ਪਾਈ ਪਾਈ ਦਾ ਉਹ ਆਪਣੀ ਪਾਰਟੀ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਦੇਣ ਦੀ ਗੱਲ ਕੀਤੀ ਸੀ। ਕੁਝ ਮਹੀਨਿਆਂ ਤੱਕ ਤੇ ਇਹ ਸਿਲਸਿਲਾ ਚੱਲਿਆ, ਬਾਅਦ ਚੋਂ ਉਹ ਫੰਡ ਕਿੱਥੋਂ ਆਇਆ ਤੇ ਕਿੱਥੇ ਗਿਆ ਕੋਈ ਜਾਣਕਾਰੀ ਨਹੀਂ ਦਿੱਤੀ। ਤੇ ਹੁਣ ਲੋਕਾਂ ਦਾ ਸਰਕਾਰ ਦੇ ਉੱਤੇ ਵਿਸ਼ਵਾਸ ਕਿੱਦਾਂ ਬਣੂਗਾ, ਇਹ ਇੱਕ ਬੜਾ ਵੱਡਾ ਸਵਾਲ ਹੈ ਸਰਕਾਰ ਵਾਸਤੇ ਵੀ ਔਰ ਲੋਕਾਂ ਦੇ ਵਾਸਤੇ ਵੀ।
ਹੂੰ ਭਾਸਕਰ ਸਾਹਿਬ, ਇੱਕ ਮੈਂ ਖਬਰ ਦੇਖ ਰਿਹਾ ਹੈਗਾ ਕਿ ਪ੍ਰਵਾਸੀਆਂ ਦਾ ਮੁੱਦਾ ਜਿਹੜਾ ਹੈ ਕਾਫੀ PUNJAB ਦੇ ਵਿੱਚ ਜਿਹੜਾ ਸਰਗਰਮ ਹੈਗਾ। ਆਪਾਂ ਵੀ ਖਬਰ ਕੀਤੀ ਸੀ ਕਿ ਬਾਈ ਜੀ ਦੋਹਰੇ ਮਾਪਦੰਡ ਨਾ ਕਰਿਆ ਕਰੋ, ਵਿਦੇਸ਼ਾਂ ਦੇ ਵਿੱਚ ਅਸੀਂ ਕੁਝ ਹੋਰ ਕਹਿੰਦੇ ਆ, ਜਦੋਂ PUNJAB 'ਚ ਬੈਠੇ ਹੁੰਨੇ ਆ, ਪਰ ਜਿਹੜੇ ਲੋਕ ਕਿਰਤੀ ਹੈਗੇ ਨੇ, ਕਿਰਤੀ ਵੀ ਦੇਖੋ ਸਪੇਸ ਅਸੀਂ ਦਿੰਦੇ ਹੈਗੇ ਆ ਤਾਂ ਅਗਲੇ ਸਪੇਸ ਲੈਂਦੇ ਆ, ਜੇਕਰ ਅਸੀਂ ਨਹੀਂ ਕੰਮ ਕਰਦੇ ਤਾਂ ਅਗਲੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਜਿਹੜੇ ਮੁਕਾਮ ਆ ਉਹ ਖੜੇ ਕਰ ਲੈਂਦੇ ਨੇ। ਇਸੇ ਵੀ ਇੱਥੇ ਵੀ ਅਮਰੀਕਾ ਕੈਨੇਡਾ ਦੇ ਵਿੱਚ ਵੀ ਭਾਸਕਰ ਸਾਹਿਬ ਇਸੇ ਤਰੀਕੇ ਦੇ ਨਾਲ ਆ, ਅਗਲੇ ਗੋਰੇ ਲੋਕ ਕੰਮ ਨਹੀਂ ਕਰਦੇ, ਸਪੇਸ ਛੱਡਦੇ ਨੇ ਤਾਂ ਸਾਡੇ ਲੋਕ ਸਪੇਸ ਜਿਹੜੀ ਹੈ ਗ੍ਰਹਿਣ ਕਰ ਲੈਂਦੇ ਨੇ। ਇਸੇ ਤਰੀਕੇ ਦੇ ਨਾਲ PUNJAB ਦੇ ਵਿੱਚ ਹੈਗਾ। ਇੱਕ ਮੈਂ ਖਬਰ ਦੇਖ ਰਿਹਾ ਭਾਸਕਰ ਸਾਹਿਬ ਕਿ ਪਾਬੰਦੀਸ਼ੁਦਾ ਜਿਹੜੀ ਸੰਸਥਾ ਹੈਗੀ ਹੈ ਗੁਰਪਤਵੰਤ ਸਿੰਘ ਪੰਨੂ ਉਹਦੇ ਮੁਖੀ ਨੇ, ਉਹਨਾਂ ਦੇ ਵੱਲੋਂ ਇੱਕ ਧਮਕੀ ਜਿਹੀ ਦਿੱਤੀ ਗਈ ਹੈ ਕਿ ਪ੍ਰਵਾਸੀ ਜਿਹੜੇ ਨੇ ਉਹ PUNJAB ਛੱਡ ਜਾਣ, ਨਹੀਂ ਤਾਂ ਫਿਰ ਉਹਨਾਂ ਦੇ ਨਾਲ ਬੁਰੀ ਹੋਊਗੀ।
ਦੇਖੋ, ਇਸ ਤਰੀਕੇ ਦੀ ਧਮਕੀ ਗੁਰਪਤਵੰਤ ਸਿੰਘ ਪੰਨੂ ਉਹਨਾਂ ਤਾਂ ਕਈ ਵਾਰ ਦਿੰਦੇ ਨੇ। ਔਰ ਤੁਸੀਂ ਦੇਖੋ ਪੰਦਰਾਂ ਅਗਸਤ ਹੋਏ, ਛੱਬੀ ਜਨਵਰੀ ਹੋਏ, ਦੀਵਾਲੀ ਹੋਏ, ਹੋਲੀ ਹੋਏ, ਐਦਾਂ ਦੇ ਮੌਕੇ ਤੇ ਗੁਰਪਤਵੰਤ ਸਿੰਘ ਪੰਨੂ ਕਦੀ ਪ੍ਰਧਾਨ ਮੰਤਰੀ ਨਰਿੰਦਰ MODI ਨੂੰ ਧਮਕੀ ਦਿੰਦੇ ਨੇ, ਕਦੀ ਮੁੱਖ ਮੰਤਰੀ BHAGWANT MANN ਉਹਨਾਂ ਨੂੰ ਧਮਕੀ ਦਿੰਦੇ ਨੇ। ਇਸ ਤੋਂ ਪਹਿਲੇ ਜਦ ਚਰਨਜੀਤ ਸਿੰਘ ਚੰਨੀ ਉਹਨਾਂ ਮੁੱਖ ਮੰਤਰੀ ਸੀ ਤੇ ਮੁੱਖ ਮੰਤਰੀ ਚੰਨੀ ਸਾਹਿਬ ਨੂੰ ਧਮਕੀ ਦਿੱਤੀ ਸੀ। ਕੈਪਟਨ ਅਮਰਿੰਦਰ ਸਿੰਘ ਨੂੰ ਵੀ ਏਦਾਂ ਹੀ ਧਮਕੀਆਂ ਦਿੰਦੇ ਸੀਗੇ। ਇਸ ਗੱਲ ਦੀ ਉੱਤੇ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ ਹੈ, ਲੇਕਿਨ ਹਾਂ, ਪ੍ਰਵਾਸੀਆਂ ਦਾ ਮੁੱਦਾ ਅੱਜ PUNJAB ਦੇ ਵਿੱਚ ਬਹੁਤ ਵੱਡਾ ਬਣ ਚੁੱਕਿਆ ਔਰ ਇਸ ਮੁੱਦੇ ਦੇ ਉੱਤੇ ਅਲੱਗ-ਅਲੱਗ ਤਰੀਕੇ ਦੀ ਲੋਕਾਂ ਦੀ ਰਾਏ ਆ ਰਹੀ ਹੈ। ਹੁਣ ਸਾਡੇ ਪੰਜਾਬੀ, ਅਮਨ ਜੀ ਤੁਸੀਂ ਵੀ ਹੁਣ ਅਮਰੀਕਾ ਦੇ ਵਿੱਚ ਰਹਿੰਦੇ ਹੋ, ਉੱਥੇ ਜਦ ਇਮੀਗ੍ਰੈਂਟਸ ਦੇ ਖਿਲਾਫ ਭਾਵੇਂ ਲੀਗਲੀ ਹੋਣ, ਉਹਨਾਂ ਦੇ ਖਿਲਾਫ ਵੀ ਕਾਰਵਾਈ ਜਦ ਹੁੰਦੀ ਹੈ ਤੇ ਸਾਡਾ ਪੰਜਾਬੀ ਜਾਂ ਪੰਜਾਬੀ ਭਾਈਚਾਰਾ ਉਹ ਇਕੱਠਾ ਹੋ ਕੇ ਉਸ ਗੱਲ ਦਾ ਵਿਰੋਧ ਕਰਦਾ ਹੈ। ਹਰਜਿੰਦਰ ਸਿੰਘ ਦੀ ਨੇ ਜਿਹੜੀ ਗਲਤੀ ਕੀਤੀ ਸੀ ਜਿਹਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਔਰ ਉੱਥੇ ਜਿਹੜਾ ਟਰੱਕ ਡਰਾਈਵਰਾਂ ਦੇ ਖਿਲਾਫ ਇੱਕ ਮਾਹੌਲ ਜਿਹਾ ਬਣਿਆ ਸੀ, ਏਦਾਂ ਲੱਗਦਾ ਸੀ ਵੀ ਸਾਰੇ ਪੰਜਾਬੀ ਟਰੱਕ ਡਰਾਈਵਰਾਂ ਦੇ ਖਿਲਾਫ ਉੱਥੇ ਦੀ ਯੂ ਐਸ ਐਡਮਿਨਿਸਟ੍ਰੇਸ਼ਨ ਹੋ ਗਈ ਹੈ, ਪਰ ਉਸ ਗੱਲ ਦਾ ਵਿਰੋਧ ਹੋਇਆ ਨਾ। ਹਰਜੀਤ ਕੌਰ ਜੋ ਤਿਹੱਤਰ ਸਾਲ ਦੀ ਦਾਦੀ ਸੀਗੀ, ਜਿਹਨੂੰ ਡਿਪੋਰਟ ਕਰਨ ਦੀ ਗੱਲਾਂ ਚੱਲ ਰਹੀ ਹੈ, ਅਰੈਸਟ ਕਰ ਲਿਆ ਗਿਆ ਆਈਸ ਨੇ ਆਈਸ ਨੇ ਉਹਨਾਂ ਨੂੰ, ਪਰ ਵਿਰੋਧ ਤੇ ਹੋਇਆ ਨਾ। ਪਰ ਦੇਖੋ, ਵਿਰੋਧ ਹੋਣਾ ਇੱਕ ਵੱਖਰੀ ਗੱਲ ਹੈਗੀ ਹੈ, ਪਰ ਅੱਜ PUNJAB ਦੀ ਇਕਨੋਮੀ ਭਈਆਂ ਤੋਂ ਬਗੈਰ ਚੱਲ ਸਕਦੀ ਹੈ?
ਹੂੰ
ਹੁਣ ਭਈਆਂ ਨੂੰ ਕੰਟਰੋਲ ਵਿੱਚ ਰੱਖਣਾ ਪ੍ਰਵਾਸੀਆਂ ਨੂੰ ਉਹਨਾਂ ਦਾ ਰਜਿਸਟ੍ਰੇਸ਼ਨ ਕਰਨਾ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦੀ ਰਿਪੋਰਟ ਕਰਨਾ, ਔਰ ਉਹਨਾਂ ਨੇ ਅਗਰ ਕੋਈ ਕ੍ਰਾਈਮ ਕੀਤਾ ਉਹਨਾਂ ਦੇ ਵਿੱਚੋਂ ਕਿਸੇ ਨੇ ਵੀ, ਤੇ ਉਹਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈਣਾ, ਇਸ ਗੱਲ ਤੋਂ ਕੋਈ ਡਿਨਾਈ ਨਹੀਂ ਕਰਦਾ। ਲੇਕਿਨ ਇੱਕ ਵਿਅਕਤੀ ਜਾਂ ਦੋ ਵਿਅਕਤੀ ਜਾਂ ਦਸ ਵਿਅਕਤੀਆਂ ਦੁਆਰਾ ਕੀਤੀ ਹੋਈ ਗਲਤੀਆਂ ਦੀ ਸਜ਼ਾ ਪੂਰੀ ਕੌਮ ਨੂੰ ਦੇਣਾ, ਔਰ ਉਸ ਸਜ਼ਾ ਦਾ ਮਤਲਬ ਵੀ ਆਪਣੇ ਆਪ ਨੂੰ ਸਜ਼ਾ ਦੇਣ ਦੀ ਗੱਲ ਹੈ। ਜੇ ਹਾਲਾਤ ਇਦਾਂ ਦੇ ਪੈਦਾ ਹੋ ਗਏ ਕਿ ਜਿਸ ਤਾਦਾਦ ਦੇ ਵਿੱਚ ਪ੍ਰਵਾਸੀ ਆਪਣੇ ਆਪਣੇ ਪਿੰਡਾਂ ਦੇ ਵਿੱਚ ਵਾਪਸ ਜਾ ਰਹੇ ਨੇ, ਤੇ ਫਿਰ ਇੱਥੇ ਕੰਮ ਕਰਨ ਵਾਲੇ ਕੌਣ ਬੰਦੇ ਹੋਣਗੇ?
ਹੂੰ।
ਅਮਰੀਕਾ ਦੇ ਵਿੱਚ ਐਚ ਵਨ ਬੀ ਵੀਜ਼ਾ ਦੇ ਉੱਤੇ ਕੀ ਦਿੱਕਤ ਹੈ? ਉੱਥੇ ਦੇ ਲੋਕੀ ਵੀ ਤੇ ਪ੍ਰੋਟੈਸਟ ਕਰ ਰਹੇ ਹਨ, ਭਾਵੇਂ ਉਹ ਗੋਰੇ ਹੈਗੇ ਨੇ, ਗੋਰਿਆਂ ਦੀ ਕੰਪਨੀ ਹੈਗੀ ਹੈ, ਉਹ ਵੀ ਕਹਿ ਰਹੇ ਨੇ ਐਚ ਵਨ ਬੀ ਜਿਹੜੇ ਵੀਜ਼ੇ ਦੇ ਉੱਤੇ ਇੱਕ ਲੱਖ ਡਾਲਰ ਦੀ ਫੀਸ ਤੋਂ ਰਾਹੀ ਉੱਥੇ ਦੀ I T industry ਜਾਂ ਇਸ ਤਰੀਕੇ ਦੀ ਟੈਕਨੀਕਲ ਟੀਮ ਉਹ ਡਿਸਟਰਬ ਹੋ ਜਾਂਦੀ ਹੈ।
ਹੂੰ।
ਤੁਸੀਂ ਕਈ ਵਾਰ ਕਿਸੇ ਕੌਮ ਦੇ ਖਿਲਾਫ ਕੋਈ ਐਕਸ਼ਨ ਲੈਂਦੇ ਹੋ ਨਾ, ਤੇ ਉਹ ਮੈਨੂੰ ਲੱਗਦਾ ਹੈ ਕਿ ਵੀ ਆਪਣੇ ਆਪ ਵਿੱਚ ਜਸਟੀਫਾਈ ਕਰਨਾ ਬੜਾ ਔਖਾ ਹੋ ਜਾਂਦਾ ਹੈ। ਐਦਾਂ ਦੀ ਹੀ ਸਿਚੁਏਸ਼ਨ ਉੱਥੇ ਇਮੀਗ੍ਰੈਂਟਸ ਦੀ ਹੈਗੀ ਹੈ ਔਰ ਇੱਥੇ ਪ੍ਰਵਾਸੀਆਂ ਦੀ ਹੈਗੀ ਹੈ, ਸੇਮ ਸਿਚੁਏਸ਼ਨ ਹੈਗੀ ਹੈ।
ਜੀ। ਬਾਕੀ ਭਾਸਕਰ ਸਾਹਿਬ, ਚਲੋ ਸਾਡੇ ਬਾਬੇ ਨੇ ਤਾਂ ਇਹ ਕਿਹਾ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ, ਸਰਬੱਤ ਦੇ ਭਲੇ ਦੀ ਅਸੀਂ ਗੱਲ ਕਰਦੇ ਹਾਂ, ਅਰਦਾਸ ਵੀ ਕਰਦੇ ਹਾਂ। ਫਿਰ ਸਾਨੂੰ ਮੈਨੂੰ ਲੱਗਦਾ ਹੁੰਦਾ ਹੈ ਕਿ ਕਿਤੇ ਨਾ ਕਿਤੇ ਇਨਸਾਨੀਅਤ ਦੇ ਤੌਰ ਤੇ ਜਿਹੜੇ ਬਾਬੇ ਨਾਨਕ ਦਾ ਸੰਦੇਸ਼ ਹੈ ਉਹਨੂੰ ਵਧਾਉਣਾ ਫੁੱਲਣਾ ਚਾਹੀਦਾ ਹੈ, ਉਸ ਦੇ ਉੱਪਰ ਪਹਿਰਾ ਦੇ ਕੇ ਜਿਹੜੇ ਲੋਕ ਆਪਾਂ ਦੇਖਦੇ ਹਾਂ ਕਿ ਕਹਿੰਦੇ ਹੈਗੇ ਆ ਕਿ ਗੰਦਗੀ ਫੈਲਾਉਂਦੇ ਨੇ, ਬਾਈ ਜੀ ਤੁਸੀਂ ਅਵੇਅਰਨੈਸ ਕੈਂਪ ਲਗਾਓ, ਉਹਨਾਂ ਨੂੰ ਬਹੁਤ ਤਰੀਕੇ ਦੇ ਨਾਲ ਜੋ ਗੁਰੂ ਸਾਹਿਬ ਦਾ ਸੰਦੇਸ਼ ਹੈ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਸ਼ਾਇਦ ਉਹ ਬੰਦੇ ਸੁਧਰ ਜਾਣ, ਇਨਸਾਨੀਅਤ ਤੌਰ ਤੇ ਉਹ ਵੀ ਵਧ- ਵਧੀਆ ਇਨਸਾਨ ਬਣ ਜਾਣ। ਤੇ ਇਹ ਸਾਰੀਆਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਰੈਦਰ ਦੈਨ ਕਿ ਅਸੀਂ ਨਫ਼ਰਤ ਫੈਲਾਈਏ। ਬਾਕੀ ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ।
ਧੰਨਵਾਦ ਅਮਨ ਜੀ।